ਜਿਹੜਾ 45 ਪਿਸਟਲ ਆ, ਉਹ 45 ਦਾ ਆਪਦਾ ਅਲੱਗ ਸਵਾਦ ਆ। 45 ਜਿਹੜਾ ਪਿਸਟਲ ਹੈ ਨਾ, ਇਹ ਪੰਜਾਬੀ ਚ ਕਹੀਏ ਨਾ, ਪੁਸ਼ਅਪ ਦਾ ਕੰਮ ਕਰਦਾ।
ਪੁਸ਼ਅਪ।
ਪੁਸ਼ਅਪ, ਜਿਵੇਂ ਮੰਨ ਲਓ ਕਿਤੇ ਲੋੜ ਪੈ ਗਈ, ਰੱਬ ਨਾ ਕਰੇ, ਕਿਸੇ ਟਾਈਮ ਵੀ ਕੰਮ ਕਰ ਰਿਹਾ, ਇਹ ਜਿਹੜੇ ਬੰਦੇ ਨੂੰ ਵੱਜਣਾ ਨਾ, ਫਾਇਰ ਵੱਜਣਾ, ਉਹ ਬੰਦੇ ਨੇ ਡਿੱਗਣਾ ਹੀ ਡਿੱਗਣਾ।
45 ਦਾ?
45 ਦਾ। 30 ਬੋਰ ਦੀ।
ਹਾਂਜੀ।
ਇਹ ਫਾਸਟ ਬਹੁਤ ਜ਼ਿਆਦਾ ਚੱਲਦੀ ਆ।
ਅੱਛਾ।
ਇਹ ਜਦੋਂ ਚੱਲਦੀ ਆ, ਇੱਕ ਟਾਈਮ ਤਾਂ ਇਹੋ ਜਿਹਾ ਹੁੰਦਾ ਕਿ ਬੰਦੇ ਨੂੰ ਗੋਲੀ ਵੀ ਵੱਜੇ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ ਗੋਲੀ ਲੰਘ ਗਈ। ਕਿ ਇੰਨੀ ਜ਼ਿਆਦਾ ਕ੍ਰਾਸ ਹੋ ਕੇ ਲੰਘ ਜਾਂਦੀ ਆ।
ਆਰ ਪਾਰ ਹੋ ਜਾਂਦੀ ਆ। ਇਹ ਅੱਛਾ, ਇਹ ਨਾ ਦੋਵਾਂ ਫਾਲਕੋਨ ਵਾਲਾ ਜਿਹੜਾ ਮਾਡਲ ਆ ਜਾਂ ਹੀ ਆ।
ਸੇਮ ਸੇਮ, ਇੱਕੋ ਗੋਲੀ ਇੱਕ ਕਿ ਬੰਦਾ ਵੀ ਟ੍ਰੇਨਡ ਚਾਹੀਦਾ ਚਲਾਉਣ ਵਾਲਾ, ਤੇ ਸਾਰੇ ਕੰਮ ਚਾਹੀਦੇ।
ਚਲਾਉਣ ਵਾਲਾ।
38 ਦੇ ਕਈ ਹੋਰ ਕੰਮ ਨੇ। 38 ਦੇ ਵਿੱਚ ਪਹਿਲਾ ਨੰਬਰ ਤਾਂ ਲੌਕ ਨਹੀਂ ਆਉਂਦਾ। ਹੁਣ ਜਿਹੜੇ ਨਵੇਂ ਗਾਂਹ ਪਿਸਟਲ ਆ ਰਹੇ, ਉਹਨਾਂ ਵਿੱਚ ਲੌਕ ਆ ਰਹੇ ਨੇ।
ਅੱਛਾ।
ਜਿਹੜੇ ਪਹਿਲਾਂ TT ਸੀ ਜਾਂ ਟੋਰਕੋ ਸੀ ਜਾਂ ਜਿਹੜਾ ਆਪਣਾ ਵਿੱਚ ਫੀਚਰ ਸੀ, ਇਹ ਜਦੋਂ ਲੋੜ ਪੈ ਗਈ, ਜੇ ਕੱਢਿਆ ਆਪਦੀ ਸੇਫਟੀ ਵਾਸਤੇ, ਆਪਾਂ ਨੂੰ ਦੁਬਾਰਾ ਤੋਂ ਨੌਕ ਕਰਨ ਦੀ ਲੋੜ ਨਹੀਂ।
ਲੋੜ ਨਹੀਂ।
ਇਹ ਆਪਾਂ ਸਿੰਪਲ
ਮਤਲਬ ਫਾਇਰ। ਗੋਲੀ ਆਪਣੀ ਚੈਂਬਰ 'ਚ ਆ, ਸਿੱਧੀ ਘੋੜਾ ਦੱਬਣ ਦੀ ਲੋੜ ਆ, ਇਸ਼ਾਰਾ ਕਮਾਂਡ ਦੇਣ ਦੀ ਲੋੜ ਆ, ਫਾਇਰ ਹੋਊਗਾ।
ਫਾਇਰ ਹੋਊਗਾ। ਹੁਣ ਗੱਲ ਤਾਂ ਆਪਣੀ ਮੁੱਕਦੀ ਆਣ ਕੇ ਕਿ ਆਪਾਂ ਨੂੰ ਲੈਣਾ ਕਿਹੜਾ ਚਾਹੀਦਾ।
ਇਹ ਵੀ ਆਈਟਮ ਤੁਹਾਨੂੰ ਵਿਖਾ ਰਹੇ ਆ। ਪਹਿਲਾਂ ਤਾਂ ਅਸੀਂ ਉਹਦਾ ਬਸ ਇੱਕ ਮਾਡਲ ਦੱਸਦੇ ਆ ਤੇ ਕੰਪਨੀ ਦੱਸ ਦਈਦੀ ਆ। ਇਹ ਨਾ ਤਾਂ ਕਿਸੇ ਦਾ ਸਪਾਂਸਰ ਆ ਤੇ ਨਾ ਹੀ ਕਿਸੇ ਦੇ ਮਤਲਬ ਅਸੀਂ ਪ੍ਰਮੋਸ਼ਨ ਕਰ ਰਹੇ ਆ।
ਅਸੀਂ ਕਿਸੇ ਪਿਸਟਲ ਦਾ ਨਾਮ ਜਾਂ ਪ੍ਰਮੋਸ਼ਨ ਨਹੀਂ ਕਰ ਰਹੇ। ਇਹ ਸਿੰਪਲੀ ਤੁਹਾਨੂੰ 38 ਤੇ 45 ਦੇ ਵਿੱਚ ਡਿਫਰੈਂਸ ਦੱਸ ਰਹੇ ਹਾਂ ਕਿ ਕਿਹੜਾ ਆਪਾਂ ਨੂੰ ਵਧੀਆ ਲੱਗੂਗਾ।
ਵਧੀਆ ਰਹੂਗਾ।
45 ਦਾ ਸਿਸਟਮ ਇਹ ਆ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਹਾਡਾ ਜੀ ਆਇਆਂ ਨੂੰ ਕਰਦੇ ਆ ਤੁਹਾਡੇ ਆਪਣੇ ਚੈਨਲ ਸਿੱਧੂ ਗਨ ਹਾਊਸ ਦੇ ਉੱਤੇ। ਤੇ ਸਿੱਧੂ ਗਨ ਹਾਊਸ ਦੇ ਉੱਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਇਸ ਵੀਡੀਓ ਦੇ ਵਿੱਚ ਥੰਬਨੇਲ ਤੋਂ ਤੁਸੀਂ ਸਾਰੇ ਸਮਝ ਗਏ ਹੋਵੋਗੇ ਕਿ ਅੱਜ ਦੇ ਨੌਜਵਾਨਾਂ, ਹਰ ਵਰਗ ਦੇ ਜਿਨ੍ਹਾਂ ਕੋਲ ਲਾਇਸੈਂਸ ਹੈ ਨਾ, ਗਨ ਲਾਇਸੈਂਸ ਜਿਨ੍ਹਾਂ ਕੋਲ ਹੈਗੇ ਆ, ਉਹਨਾਂ ਦੇ ਦਿਮਾਗ 'ਚ ਇੱਕ ਨਾ ਵਹਿਮ ਜਾਂ ਕਹਿ ਲਓ ਜਾਂ ਇੱਕ ਦਿਮਾਗ 'ਚ ਸੂਈ ਜਿਹੀ ਅੜੀ ਰਹਿੰਦੀ ਆ ਵੀ 30 ਬੋਰ ਚੰਗਾ ਆ ਕਿ 45 ਬੋਰ ਚੰਗਾ। ਉਹਨਾਂ 'ਚ ਕਈ ਵਾਰੀ ਉਹਨਾਂ ਨੂੰ ਡਿਫਰੈਂਸ ਨਹੀਂ ਮਾਲੂਮ ਹੁੰਦੇ ਜਾਂ ਉਹਨਾਂ ਚੀਜ਼ਾਂ ਬਾਰੇ ਥੋੜ੍ਹੀ ਬਹੁਤੀ ਨੌਲੇਜ ਕਈ ਵਾਰੀ ਨਹੀਂ ਹੁੰਦੀ। ਅੱਜ ਤੁਹਾਨੂੰ ਸਾਡੇ ਕੋਲੇ ਦੋਵਾਂ ਤਰ੍ਹਾਂ ਦੇ ਵੈਰਾਈਟੀਆਂ ਪਈਆਂ ਨੇ, 45 ਤੇ 30। ਇਹ ਦੋਵੇਂ ਪਏ ਨੇ, ਇਹਨਾਂ ਦੋਵਾਂ ਦੇ ਫੀਚਰਸ, ਇਹਨਾਂ ਦੋਵਾਂ ਦੀ ਮਾਰ, ਇਹ ਕਿੰਨੇ ਕੁ ਜੋਗੇ ਨੇ, ਕੀ ਇਹਨਾਂ ਦੇ ਵਿੱਚ ਕਲਾਕਾਰੀਆਂ ਨੇ, ਕੀ ਹਿਸਾਬ ਕਿਤਾਬ ਆ, ਇਹ ਜਾਣਾਂਗੇ ਮੇਰੇ ਵੱਡੇ ਵੀਰ ਤੋਂ, ਸਰਦਾਰ ਹਰਬਖਸ਼ ਸਿੰਘ ਸਿੱਧੂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਵੱਡੇ ਵੀਰੇ, ਜਿਵੇਂ ਸਭ ਉਹਨਾਂ ਤੇ ਕਰ ਹੀ ਦਿੱਤਾ ਵਾ ਆਪਾਂ ਸਾਰੇ ਸਰੋਤਿਆਂ ਨੂੰ, 38 ਤੇ 45। ਅੱਜ ਕੱਲ ਜਿਹੜੇ ਕੋਲ ਚਾਰ ਪੈਸੇ ਬੰਦੇ ਕੋਲ ਹੁੰਦੇ ਆ, ਅਗਲਾ ਕਹਿੰਦਾ ਯਾਰ ਜਾਂ 38 ਲਈਏ ਜਾਂ 45।
ਹਾਂ ਹਾਂ।
ਹੁਣ ਤੁਹਾਡੇ ਕੋਲ ਡੇਲੀ ਜੀ ਇਹ ਕੇਸ ਹੁੰਦੇ ਨੇ ਤੇ ਬੰਦਿਆਂ ਨੂੰ ਤੁਸੀਂ ਦੋਵੇਂ ਵੈਰਾਈਟੀਆਂ ਵਿਖਾਉਂਦੇ ਜੇ, ਸਮਝਾਉਂਦੇ ਜੇ। ਹੁਣ ਕਈ ਬੰਦੇ ਹੁੰਦੇ ਆ ਵੀ ਫੋਨ ਤੇ ਆਪਾਂ ਨੂੰ ਪੁੱਛਦੇ ਨੇ ਬਈ ਕੀ ਆ, ਵੀ ਇਹਨਾਂ 'ਚ ਕਿਹੜੀ ਵੈਰਾਈਟੀ ਆ, ਕੀ ਹਿਸਾਬ ਕਿਤਾਬ ਆ। ਇਹਦੇ ਤੁਸੀਂ ਉਹਨੂੰ ਕਹੋਗੇ ਵੀ ਆ ਭਾਜੀ ਸਾਡਾ YouTube channel ਆ, ਆਹ ਤੁਹਾਨੂੰ ਅਸੀਂ ਲਿੰਕ ਸੈਂਡ ਕਰ ਦਿੰਦੇ ਆ, ਤੁਸੀਂ ਲਿੰਕ ਤੇ ਜਾ ਕੇ ਵੀਡੀਓ ਵੇਖ ਲਓ ਤੇ ਤੁਹਾਨੂੰ ਦੋਵਾਂ ਚੀਜ਼ਾਂ ਬਾਰੇ ਪਤਾ ਲੱਗ ਜੂਗਾ, ਨਾਲੇ ਮਤਲਬ ਟਾਈਮ ਵੀ ਬਚ ਜਾਂਦਾ। ਤੇ ਬਾਈ ਜੀ, ਹੋਵੋ ਸ਼ੁਰੂ ਫਿਰ, ਦੱਸੋ।
ਲਓ ਜੀ, ਸਾਰੇ ਆਪਣੇ ਵੱਡੇ ਛੋਟੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੁਬਾਰਾ ਤੋਂ ਫਿਰ ਆਪਾਂ ਅੱਜ ਦੋਵਾਂ ਦਾ ਡਿਫਰੈਂਸ ਦੱਸਣਾ, 45 ਬੋਰ ਪਿਸਟਲ ਤੇ 38 ਬੋਰ ਪਿਸਟਲ, ਯਾਨੀ ਕਿ 7.62 ਕੈਲੀਬਰ ਜਿਹੜਾ 30 ਬੋਰ ਪਿਸਟਲ ਆ ਜਾਂਦਾ। ਅੱਜ ਆਪਣੇ ਕੋਲ 30 ਬੋਰ ਦੇ ਵਿੱਚ ਨੰਦਾ ਦਾ ਚੀਤਾ ਪਿਆ, ਫੈਲਕਨ ਵੀ ਪਿਆ, ਪਰ ਮੈਂ ਵੈਸੇ ਇੱਕ ਬਰਾਬਰ ਦਾ ਭਾਰ ਦੇ ਹਿਸਾਬ ਨਾਲ, ਬਰਾਬਰ ਦੇ ਮੇਜ਼ ਦੇ ਅਨੁਸਾਰ ਤੁਹਾਨੂੰ ਦੱਸਣ ਲੱਗਾ। ਬਿਲਕੁਲ ਐਮਪਟੀ, ਖਾਲੀ ਆ ਪਿਸਟਲ। ਆਪਾਂ ਗੁੱਡ ਐਨਵਾਇਰਮੈਂਟ ਤੇ ਗਾਈਡਲਾਈਨਸ ਨੂੰ ਦੇਖਦੇ, ਮੱਦੇਨਜ਼ਰ ਰੱਖਦੇ ਹੋਏ ਇਹ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਦੇ ਵਿੱਚ
ਸੌਰੀ, ਮੈਂ ਰੋਕ ਰਿਹਾ ਤੁਹਾਨੂੰ। ਤੇ ਬਈ ਇਹਨਾਂ ਵਿੱਚ ਜਿਹੜਾ ਫਾਲਕਨ ਵਾਲਾ ਤੁਸੀਂ ਮੈਨੂੰ ਦੱਸਿਆ ਵੀ ਉਹ ਵੀ ਆਪਣੇ ਕੋਲ ਪਿਆ ਵਾ, ਵੀ ਉਹਦੇ ਉਸ ਹਿਸਾਬ ਨਾਲ ਆਪਾਂ ਵਿਖਾਉਣਾ ਵੀ ਜਿਹੜਾ ਆਪਣੇ ਕੋਲ ਅਪ ਟੂ ਡੇਟ ਚੀਜ਼ਾਂ ਪਈਆਂ ਨੇ ਆਪਣੇ ਕੋਲੇ, ਵੀ ਟ੍ਰੈਂਡਿੰਗ 'ਚ ਜੋ ਚੀਜ਼ ਆਈ ਆ, ਨਵੀਂ ਆਪਣੇ ਕੋਲ ਆਈ ਆ, ਆਪਾਂ ਉਹ ਚੀਜ਼ ਵਿਖਾ ਰਹੇ ਆ। ਇਹਦੇ ਵਿੱਚ ਇੱਕ ਇਹ ਮਸਲਾ ਵਾ ਵੀ ਲੋਕਾਂ ਨੂੰ ਐਂ ਲੱਗਦਾ ਵੀ ਮਾਡਲ ਉਹਦੇ 'ਚ ਫਰਕ ਹੋਊਗਾ ਜਾਂ ਉਹ ਮਾਡਲ ਹੋਰ ਤਰ੍ਹਾਂ ਦਾ, ਉਹਨਾਂ ਦਾ ਕੋਈ ਫੀਚਰਸ ਵਗੈਰਾ ਦਾ ਕੋਈ ਡਿਫਰੈਂਸ?
ਨਹੀਂ, ਫੀਚਰ ਨਹੀਂ ਡਿਫਰੈਂਸ, ਇਹਦੇ 'ਚ ਫੀਚਰ ਬਹੁਤ ਜ਼ਿਆਦਾ ਵੱਧ ਨੇ, ਮੈਂ ਤਾਂ ਦਿਖਾ ਰਿਹਾ ਹਾਂ।
ਅੱਛਾ, ਇਹ ਤਾਂ ਜ਼ਿਆਦਾ
ਦਿਖਾ ਰਿਹਾ। ਜਿਹੜਾ ਫੈਲਕਨ ਦਾ ਉਹ ਤਾਂ ਆਮ ਸਾਰਿਆਂ ਨੂੰ ਹੀ ਪਤਾ ਵੀ ਉਹ TT ਦਾ ਪਹਿਲਾਂ ਦੇਖਦੇ ਆ ਰਿਹਾ ਲੋਕ, ਰਸ਼ੀਅਨ ਵੀ ਦੇਖਦੇ ਆ ਰਹੇ ਆ, ਉਹ ਸੇਮ ਫੈਲਕਨ ਨੇ ਕਾਪੀ ਕਰਤਾ ਉਹਨੂੰ, ਬਿਲਕੁਲ ਉਹ ਬਣਾਤਾ।
ਠੀਕ ਹੈ ਵੱਡੇ।
ਹੁਣ ਇਹਦੇ 'ਚ ਆਪਾਂ ਆਈਏ 30 ਦੇ ਪਿਸਟਲ ਤੇ। ਇਹ 30 ਦਾ ਪਿਸਟਲ ਨੰਦਾ ਕੰਪਨੀ ਨੇ ਚੀਤਾ ਦੇ ਨਾਂ ਤੇ, ਚੀਤਾ 30 ਦੇ ਨਾਂ ਤੇ ਬਣਾਇਆ, ਬਹੁਤ ਹੀ ਵਧੀਆ।
ਹਾਂਜੀ।
ਇਹ 17 ਸ਼ਾਟ ਦਾ ਪਿਸਟਲ ਆ, ਇੱਕ ਇਹਦੇ ਉੱਪਰਲੇ ਚੈਂਬਰ 'ਚ ਪੈ ਜਾਂਦੀ, 18 ਗੋਲੀਆਂ ਦਾ ਪਿਸਟਲ ਆ, ਦੋ ਮੈਗਜ਼ੀਨ ਆਉਂਦੇ ਆ।
ਬਈ ਇਹ 18 ਗੋਲੀਆਂ ਇੱਕ ਵਾਰੀ ਚੜ੍ਹਦੀਆਂ
ਇੱਕੋ ਵਾਰੀ, ਇੱਕੋ ਵਾਰੀ। 17 ਮੈਗਜ਼ੀਨ 'ਚ ਇੱਕ ਚੈਂਬਰ 'ਚ।
ਇੱਕ ਚੈਂਬਰ 'ਚ। ਇਹ ਬਰਸਟ ਵੀ ਹੈ ਫਿਰ?
ਨਹੀਂ, ਬਰਸਟ ਨਹੀਂ। ਬਰਸਟ ਦਾ ਮੈਂ ਤੁਹਾਨੂੰ ਕਲੀਅਰ ਕਰਤਾ। ਆਪਣੇ ਇੰਡੀਆ ਦੇ ਵਿੱਚ ਲੀਗਲ ਲਾਅ ਦੇ ਮੱਦੇਨਜ਼ਰ ਰੱਖਦੇ ਹੋਏ ਗਾਈਡਲਾਈਨਸ ਨੂੰ, ਹਾਂਜੀ, ਕਿ ਆਪਾਂ ਬਰਸਟ ਵਾਲਾ ਜਾਂ ਆਟੋਮੈਟਿਕ ਕੋਈ ਵੀ ਵੈਪਨ ਨਹੀਂ ਰੱਖ ਸਕਦੇ। Semi auto pistol, simple ਪਿਸਟਲ ਸੈਮੀ ਆਟੋ ਰੱਖ ਸਕਦੇ ਆ।
pistol simple ਰੱਖ ਸਕਦੇ,
ਜੋ ਨਾ ਤਾਂ ਉਹ ਬਰਸਟ ਵਾਲਾ ਆਪਾਂ ਰੱਖ ਸਕਦੇ ਆ, ਉਹ ਬਾਹਰ ਦੇ ਮੁਲਕ ਹੈਗਾ, ਉਹਨਾਂ ਕੋਲ USA ਆ ਦੋਸਤੋ, ਜੋ ਉਹਨਾਂ ਦੀ ਗਾਈਡਲਾਈਨਸ ਹੋਣਗੀਆਂ ਉਹਨਾਂ ਨੂੰ ਪਤਾ। ਪਰ ਆਪਣੇ ਇੰਡੀਆ ਦੇ ਵਿੱਚ ਆਪਾਂ ਕੱਲਾ ਸੈਮੀ ਆਟੋ ਹੀ ਰੱਖ ਸਕਦੇ ਹੁਣ ਆਪਾਂ ਚੱਲੀਏ ਇਸ ਵੱਲ, ਪਿਸਟਲ ਵੱਲ।
ਹਾਂ। ਸੈਮੀ ਆਟੋ ਹੀ ਰੱਖ ਸਕਦੇ ਹਾਂ।
ਹਾਂਜੀ। ਇਹ ਜਿਹੜਾ 30 ਦਾ ਪਿਸਟਲ ਹੈ ਨਾ, 30 ਤੇ 45 ਦੇ ਵਿੱਚ ਫਰਕ ਇਸ ਤਰ੍ਹਾਂ ਹੈ, ਜਿਹੜਾ 30 ਦਾ ਪਿਸਟਲ ਹੈ, ਇਹਦੀ ਜਿਹੜੀ ਕਾਰਟਰੇਜ ਹੈ ਨਾ, 7.62 mm ਦੀ ਕਾਰਟਰੇਜ ਆਉਂਦੀ, ਜਿਹੜੀ ਕਿ ਬਹੁਤ ਹੀ ਖਤਰਨਾਕ, ਸਭ ਤੋਂ ਖਤਰਨਾਕ ਮੰਨੀ ਗਈ ਹੈ।
ਕਾਰਟਰੇਜ ਦਾ ਮਤਲਬ?
ਕਾਰਟਰੇਜ ਗੋਲੀ।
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 ਠੀਕ ਹੈ।
ਜਿਹੜੀ ਗੋਲੀ ਆਪਾਂ ਬੁਲਟ ਪੰਜਾਬੀ ਦੇ ਵਿੱਚ ਗੋਲੀ ਕਹਿ ਦਿੰਦੇ ਆ।
ਐਮਓ ਕਹਿ ਦਿੰਦੇ।
ਹਾਂ, ਐਮਓ ਕਹਿ ਦਿੰਦੇ ਆ। ਇਹ ਗੋਲੀ ਜਿਹੜੀ 30 ਦੀ ਗੋਲੀ ਹੈ ਨਾ, ਇਹ ਬਹੁਤ ਹੀ ਜ਼ਿਆਦਾ ਫਾਸਟ ਚੱਲਦੀ।
ਫਾਸਟ ਚੱਲਦੀ ਹੈ।
ਬਹੁਤ ਹੀ ਜ਼ਿਆਦਾ ਫਾਸਟ।
ਅੰਡਰ ਪ੍ਰੈਸ਼ਰ ਫਿਰ ਇਹਦਾ ਜ਼ਿਆਦਾ ਹੋਊਗਾ?
ਅੰਡਰ ਪ੍ਰੈਸ਼ਰ ਬਹੁਤ ਜ਼ਿਆਦਾ।
ਅੱਛਾ।
ਉਸ ਤੋਂ ਪਾਸੇ ਦੂਸਰੇ ਪਾਸੇ ਆ ਜਾਓ ਤੁਸੀਂ 45 ਦੀ।
ਅੱਛਾ, 45।
45। ਇਹ 45 ਦੀ ਕਾਰਟਰੇਜ 45 bore calibre.
Calibre.
ਇਹ ਇਹਦੀ ਕਾਰਟਰੇਜ ਤੇ ਉਹਦੀ ਕਾਰਟਰੇਜ ਦਾ ਜ਼ਮੀਨ ਅਸਮਾਨ ਦਾ ਫਰਕ ਆ ਮੋਟਾਈ ਦੇ ਵਿੱਚ।
ਸਹੀ ਹੈ ਵੀਰੇ।
ਠੀਕ ਹੈ, ਹੁਣ ਆਪਾਂ ਗੱਲ ਉੱਥੇ ਲੈ ਕੇ ਆਈਏ, ਇਹ ਵੀ ਬਿਲਕੁਲ ਖਾਲੀ ਆ ਪਿਸਟਲ।
ਹਾਂਜੀ।
ਬਿਲਕੁਲ ਖਾਲੀ ਆ। ਹੁਣ ਗੱਲਾਂ ਆਪਾਂ ਲੈ ਕੇ ਆਈਏ ਕਿ ਆਪਾਂ ਨੂੰ 30 ਲੈਣਾ ਚਾਹੀਦਾ ਕਿ 45 ਹੁਣ ਆਪਾਂ ਉਸ ਗੱਲ ਤੇ ਆਈਏ।
ਲੈਣਾ ਚਾਹੀਦਾ। ਹਾਂਜੀ।
ਜਿਹੜਾ 38 ਤੇ 45 ਦੇ ਵਿੱਚ ਦੋ ਗੱਲਾਂ ਨੇ।
ਹਾਂਜੀ।
ਦੇਖੋ, ਜਿਹੜਾ 45 ਪਿਸਟਲ ਆ, ਉਹ 45 ਦਾ ਆਪਦਾ ਅਲੱਗ ਸਵਾਦ ਆ। 45 ਜਿਹੜਾ ਪਿਸਟਲ ਹੈ ਨਾ, ਇਹ ਪੰਜਾਬੀ ਚ ਕਹੀਏ ਨਾ, ਪੁਸ਼ਅਪ ਦਾ ਕੰਮ ਕਰਦਾ।
ਪੁਸ਼ਅਪ।
ਪੁਸ਼ਅਪ, ਜਿਵੇਂ ਮੰਨ ਲਓ ਕਿਤੇ ਲੋੜ ਪੈ ਗਈ, ਰੱਬ ਨਾ ਕਰੇ, ਕਿਸੇ ਟਾਈਮ ਵੀ ਕੰਮ ਕਰ ਰਿਹਾ, ਇਹ ਜਿਹੜੇ ਬੰਦੇ ਨੂੰ ਵੱਜਣਾ ਨਾ, ਫਾਇਰ ਵੱਜਣਾ, ਉਹ ਬੰਦੇ ਨੇ ਡਿੱਗਣਾ ਹੀ ਡਿੱਗਣਾ।
45 ਦਾ?
45 ਦਾ।
ਠੀਕ ਹੈ ਜੀ।
ਕਿਉਂ? ਇਹਦੀ ਗੋਲੀ ਹੁੰਦੀ ਮੋਟੀ।
ਮੋਟੀ।
ਫੋਰਨ ਦੇ ਵਿੱਚ ਤੁਸੀਂ USA ਦੇ ਵਿੱਚ ਦੇਖ ਲਓ, ਮੋਸਟਲੀ 45 ਜਾਂ 9 mm।
ਆਪਾਂ ਇਹਨਾਂ ਦੀ ਗੋਲੀ ਵਿਖਾ ਸਕਦੇ ਹਾਂ?
ਗੋਲੀ ਐਮਓ ਆਪਾਂ ਨਹੀਂ ਦਿਖਾਉਣੀ।
ਅੱਛਾ ਜੀ।
ਆਪਾਂ ਉਸ ਚੱਕਰ, ਆਪਾਂ ਤੁਹਾਨੂੰ ਪਹਿਲਾਂ ਕਿਹਾ, ਆਪਾਂ ਅੰਡਰ ਗਾਈਡਲਾਈਨਸ ਹੀ ਚੱਲਣਾ।
ਅੱਛਾ, ਠੀਕ ਹੈ।
ਖਾਲੀ ਵੈਪਨਸ ਬਾਰੇ ਜਾਣਕਾਰੀ ਦੇ ਰਹੇ ਹਾਂ।
ਹਾਂਜੀ।
ਆਪਾਂ ਜੋ ਗਾਈਡਲਾਈਨਸ ਪੜ੍ਹਾਂਗੇ, ਉਹਦੇ ਵਿੱਚ ਜੇ ਹੋਇਆ ਤਾਂ ਆਪਾਂ ਗਾਂਹ ਐਮਓ ਦਿਖਾਵਾਂਗੇ।
ਹਾਂ ਹਾਂ
ਵੈਸੇ ਆਪਾਂ ਬਿਲਕੁਲ ਉਸ ਤਰ੍ਹਾਂ ਸਮੂਥਲੀ ਸਮੂਥਲੀ ਚੱਲਣਾ।
ਠੀਕ ਹੈ ਜੀ।
ਉਹ ਬਾਕੀ ਦੇਖੇ ਆ, ਸਾਰੇ ਭਰਾਵਾਂ ਨੇ ਦੇਖੇ ਆ, ਜਿਨ੍ਹਾਂ ਨੂੰ ਵੈਪਨਸ ਬਾਰੇ ਪਤਾ ਨਾ, ਉਹ ਸਾਰੇ, ਹਾਂ, ਉਹ ਸਾਰੇ ਜਾਣਦੇ ਆ।
ਸ਼ੌਕੀਨ ਆ ਜਾਣਦੇ।
ਹੁਣ ਜਿਹੜੀ ਕਾਰਟਰੇਜ ਆ ਜਾਂਦੀ 30 ਬੋਰ ਦੀ, ਇਹ ਫਾਸਟ ਬਹੁਤ ਜ਼ਿਆਦਾ ਚੱਲਦੀ ਆ।
ਹਾਂਜੀ। ਅੱਛਾ।
ਇਹ ਜਦੋਂ ਚੱਲਦੀ ਆ, ਇੱਕ ਟਾਈਮ ਤਾਂ ਇਹੋ ਜਿਹਾ ਹੁੰਦਾ ਕਿ ਬੰਦੇ ਨੂੰ ਗੋਲੀ ਵੀ ਵੱਜੇ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ ਗੋਲੀ ਲੰਘ ਗਈ ਕਿ ਹਾਂ, ਇੰਨੀ ਜ਼ਿਆਦਾ ਕ੍ਰਾਸ ਹੋ ਕੇ ਲੰਘ ਜਾਂਦੀ ਆ।
ਆਰ ਪਾਰ ਹੋ ਜਾਂਦੀ। ਇਹ ਅੱਛਾ, ਇਹ ਨਾ ਦੋਵਾਂ ਫਾਲਕੋਨ ਵਾਲਾ ਜਿਹੜਾ ਮਾਡਲ ਆ ਜਾਂ ਹੀ ਆ।
ਸੇਮ ਸੇਮ, ਇੱਕੋ ਗੋਲੀ, ਇੱਕੋ ਕਾਰਟਰੇਜ ਆ।
ਅੱਛਾ।
ਮਾਊਜ਼ਰ ਦੇ ਵਿੱਚ ਗੋਲੀ ਚੱਲਦੀ 7.63 mm ਤੇ 7.62 mm।
ਹਾਂਜੀ। ਹਾਂ ਹਾਂ ਹਾਂਜੀ।
ਜਿਵੇਂ ਮੰਨ ਲਓ ਥੱਲੇ ਨੂੰ ਹੋਈ ਜਾਣਾ ਨੰਬਰ, ਵੱਡਾ ਨੰਬਰ ਹੋਈ ਜਾਣਾ, ਉਵੇਂ ਉਵੇਂ ਗੋਲੀ ਮੋਟਾਈ ਹੁੰਦੀ ਜਾਣੀ।
ਠੀਕ ਆ।
ਤੇ ਜਿਵੇਂ ਨੂੰ ਨੰਬਰ ਥੱਲੇ ਹੁੰਦੇ ਨੇ, ਉਵੇਂ ਗੋਲੀ ਬਰੀਕ ਹੁੰਦੀ ਜਾਣੀ। ਜਿਵੇਂ ਤਾਂਹ ਨੂੰ ਹੁੰਦਾ ਜਾਊ ਉਵੇਂ ਬਰੀਕ, ਜਿਵੇਂ ਥੱਲੇ ਨੂੰ ਉਵੇਂ ਗੋਲੀ ਮੋਟਾਈ ਹੁੰਦੀ ਜਾਣੀ।
ਮੋਟਾਈ ਹੁੰਦੀ ਜਾਣੀ।
ਠੀਕ ਹੈ ਜੀ। ਹੁਣ ਉਸ ਤੇ ਪਾਸੇ ਆ ਜਾਈਏ, ਇਹਦੀ ਜਿਹੜੀ 38 ਦੀ ਗੋਲੀ ਹੈ ਨਾ, ਇਹ ਫਾਸਟ ਬਹੁਤ ਚੱਲਦੀ ਹੈ। ਜਦੋਂ ਗੋਲੀ ਵੱਜਦੀ ਆ ਜਾਂ ਕਿਸੇ ਨੂੰ ਰੋਕੀਏ ਤਾਂ ਬੰਦਾ, ਕਈ ਇਹੋ ਜਿਹੇ ਬੰਦੇ ਨਰੋਏ ਹੈਗੇ ਨੇ।
ਅੱਛਾ।
ਜਿਵੇਂ ਫੋਰਨ ਦੀ ਮੈਂ ਗੱਲ ਦੱਸਣ ਲੱਗਾ ਕਿ ਫੋਰਨ ਦੇ ਵਿੱਚ ਤੁਸੀਂ ਦੇਖ ਲਓ, ਮੋਸਟਲੀ ਅਮਰੀਕਾ ਵਿੱਚ 45 ਯੂਜ਼ ਕਰਦੇ ਆ। 45 ਜਦੋਂ ਫਸਟ ਟਾਈਮ ਕਰਦੇ ਨੇ, ਉਹ ਪੁਸ਼ਅਪ ਦਾ ਕੰਮ ਕਰਦੇ, ਨਾਲ ਦੀ ਨਾਲ ਬੰਦਾ ਡੈਡ ਥੱਲੇ, ਡੈਡ ਨਹੀਂ, ਯਾਨੀ ਸੁੱਟ ਦਿੰਦੀ ਥੱਲੇ ਉਦੋਂ ਹੀ।
ਡੈਡ। ਥੱਲੇ।
ਜਿਹੜਾ 38 ਦੀ ਗੋਲੀ ਹੈ ਨਾ, 38 ਦੀ ਗੋਲੀ ਫਾਸਟ ਬਹੁਤ ਜ਼ਿਆਦਾ ਚੱਲਦੀ ਹੈ। 38 ਦੀ ਗੋਲੀ ਦੇ ਵਿੱਚ ਕੀ ਬੰਦਾ ਵੀ ਟ੍ਰੇਨਡ ਚਾਹੀਦਾ ਚਲਾਉਣ ਵਾਲਾ, ਤੇ ਸਾਰੇ ਕੰਮ ਚਾਹੀਦੇ।
ਚਲਾਉਣ ਵਾਲਾ,
38 ਦੇ ਕਈ ਹੋਰ ਕੰਮ ਨੇ। 38 ਦੇ ਵਿੱਚ ਪਹਿਲਾ ਨੰਬਰ ਤਾਂ ਲੌਕ ਨਹੀਂ ਆਉਂਦਾ। ਹੁਣ ਜਿਹੜੇ ਨਵੇਂ ਗਾਂਹ ਪਿਸਟਲ ਆ ਰਹੇ, ਉਹਨਾਂ ਵਿੱਚ ਲੌਕ ਆ ਰਹੇ ਨੇ।
ਜਿਹੜੇ ਪਹਿਲਾਂ TT ਸੀ ਜਾਂ ਟੋਰਕੋ ਸੀ ਜਾਂ ਜਿਹੜਾ ਆਪਣਾ ਰਸ਼ੀਅਨ ਦਾ ਬਣਾਇਆ ਸੀ 30 ਪਿਸਟਲ 7.62 mm, ਉਹਨਾਂ ਦੇ ਵਿੱਚ ਲੌਕ ਨਹੀਂ ਸੀ ਤੇ ਨਾ ਹੀ ਆ ਚੀਤਾ ਦੇ ਵਿੱਚ ਲੌਕ ਹੈ, ਨੰਦਾ ਦੇ ਵਿੱਚ।
ਸਹੀ ਹੈ। ਇਹਦੇ ਵਿੱਚ ਲੌਕ ਹੈ ਨਹੀਂ?
ਨਾ ਇਹਦੇ ਚ ਲੌਕ ਤੇ ਨਾ ਹੀ ਫੈਲਕਨ ਦੇ ਵਿੱਚ।
ਠੀਕ ਹੈ ਬਾਈ।
ਸਿੰਪਲ ਆਪਾਂ ਹਾਫ ਨੌਕ ਦੇ ਚੱਲਦੇ ਆ, ਇਹਨੂੰ ਹਾਫ ਲੌਕ ਲਾ ਲੈਂਦੇ। ਚਲੋ ਵੀ ਇਹਦੇ ਡੀਕੋਕਰ ਹੈਗਾ। ਡੀਕੋਕਰ ਬਹੁਤ ਵਧੀਆ ਕਿ ਜਦੋਂ ਤੁਸੀਂ ਜਦੋਂ ਆਪਾਂ ਕਰਦੇ ਆ, ਲੋਡ ਕਰਾਂਗੇ ਨਾ, ਜਦੋਂ ਲੋਡ ਕੀਤਾ, ਆਹ ਬੈਕ ਤੇ ਟਾਈਗਰ ਆ ਗਿਆ ਨਾ ਤੇ ਆਹ ਡੀਕੋਕਰ ਆ।
ਲਾਗੇ ਲਿਆ ਕੇ ਅੱਛਾ ਜੀ।
ਇਹਨੂੰ ਜਿਸ ਤਰ੍ਹਾਂ ਆਪਾਂ ਐ ਕਰਾਂਗੇ ਨਾ, ਇਹ ਨਾਲ ਲੱਗ ਗਿਆ, ਗੋਲੀ ਨਹੀਂ ਫਾਇਰ ਹੋਊਗੀ, ਗੋਲੀ ਚੈਂਬਰ 'ਚ ਹੀ ਰਹੂਗੀ।
ਗੋਲੀ ਚੈਂਬਰ 'ਚ ਹੀ ਰਹੂਗੀ।
ਜਦੋਂ ਆਪਾਂ ਨੂੰ ਲੋੜ ਪਈ, ਇਹ ਮੈਂ ਤਾਂ ਕੱਢਿਆ ਚੀਤਾ, ਮੈਂ ਤੈਨੂੰ ਫੈਲਕਨ ਵਿਖਾਉਂਦਾ, ਫੈਲਕਨ ਦੇ ਵਿੱਚ ਇਹ ਵਾਲੇ ਫੀਚਰ ਨਹੀਂ ਸੀ।
ਨਹੀਂ ਸੀ।
ਫੈਲਕਨ 'ਚ ਸੇਮ ਉਵੇਂ ਜਿਹੇ ਫੀਚਰ ਸੀ ਤੇ ਜਦੋਂ ਲੋੜ ਪੈ ਗਈ, ਜੇ ਕੱਢਿਆ ਆਪਦੀ ਸੇਫਟੀ ਵਾਸਤੇ, ਆਪਾਂ ਨੂੰ ਦੁਬਾਰਾ ਤੋਂ ਨੌਕ ਕਰਨ ਦੀ ਲੋੜ ਤੇ ਆਪਾਂ ਸਿੰਪਲ
ਲੋੜ ਨਹੀਂ। ਮਤਲਬ ਗੋਲੀ ਆਪਣੀ ਚੈਂਬਰ 'ਚ ਆ, ਸਿੱਧੀ ਘੋੜਾ ਦੱਬਣ ਦੀ ਲੋੜ ਆ, ਇਸ਼ਾਰਾ ਕਮਾਂਡ ਦੇਣ ਦੀ ਲੋੜ।
ਹਾਂ, ਗੋਲੀ ਓਕੇ। ਅੱਛਾ, ਹੁਣ ਇੱਧਰਲੇ ਪਾਸੇ ਆ ਜਾਓ 45 'ਚ। 45 ਦਾ ਸਭ ਤੋਂ ਵੱਡਾ ਸਿਸਟਮ ਹੈਗਾ, 45 ਨੂੰ ਲੌਕ ਹੈਗੇ ਆ ਡਬਲ।
ਡਬਲ ਵਿਖਾ ਦਿਓ ਮਾੜਾ ਸਰੋਤਿਆਂ ਨੂੰ ਕਿਹੜੇ ਕਿਹੜੇ।
ਆ ਬੈਕ ਸਾਈਡ ਤੇ ਕਰਕੇ ਇੱਕ ਤਾਂ ਲੌਕ ਆ ਗਿਆ ਆਹ ਵਾਲਾ।
ਠੀਕ ਹੈ ਜੀ।
ਇੱਕ ਆ ਗਿਆ ਇਹਨੂੰ ਹੈਂਡ ਗ੍ਰਿਪ ਵਾਲਾ।
ਠੀਕ ਹੈ ਜੀ।
ਹੁਣ ਜਦੋਂ ਤੁਸੀਂ ਚਲਾਉਣਾ ਵੀ ਹੋਊਗਾ ਨਾ, ਪਹਿਲਾ ਨੰਬਰ ਤਾਂ ਚਲੋ ਜੇਕਰ ਆਹ ਭੁੱਲ ਗਏ ਤੇ ਆਹ ਲੌਕ ਹੈਗਾ, ਜੇ ਆਹ ਭੁੱਲ ਗਏ ਤੇ ਆਹ ਲੌਕ ਹੈਗਾ, ਦੋਨਾਂ ਚੋਂ ਅਲੱਗ-ਅਲੱਗ ਲੌਕ ਨੇ।
ਲੌਕ ਨੇ।
ਜਦੋਂ ਇਹਨੂੰ ਕਰੋਗੇ, ਇਹਨੂੰ ਵੀ ਨੀਚੇ ਕਰੋਗੇ ਤੇ ਫਿਰ ਜੇ ਇਹ ਥੱਲੇ ਹੋ ਗਿਆ ਤੇ ਇਹ ਨਹੀਂ ਸਿੱਧਾ ਐ ਚੱਲ ਜਾਊਗਾ। ਇਹਨੂੰ ਵੀ ਗ੍ਰਿਪ ਕਰਕੇ ਫਿਰ ਇਹ ਫਾਇਰ ਹੋਊਗਾ।
ਫਿਰ ਫਾਇਰ ਹੋਊਗਾ।
ਫਾਇਰ ਹੋਊਗਾ। ਹੁਣ ਗੱਲ ਤਾਂ ਆਪਣੀ ਮੁੱਕਦੀ ਆਣ ਕੇ ਕਿ ਆਪਾਂ ਨੂੰ ਲੈਣਾ ਕਿਹੜਾ ਚਾਹੀਦਾ, 30 ਲੈਣਾ ਚਾਹੀਦਾ ਕਿ 45 ਲੈਣਾ ਚਾਹੀਦਾ?
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ 45 ਪਿਸਟਲ ਹੈ ਨਾ, 45 ਪਿਸਟਲ ਦਾ ਸਿਸਟਮ ਇਹ ਆ ਕਿ 45 ਪਿਸਟਲ ਇੱਕ ਪੰਜਾਬੀ ਚ ਕਹੀਏ ਤਾਂ ਆਪਾਂ ਡੱਡੇ ਦਾ ਕੰਮ ਵੀ ਕਰਦਾ।
ਡੱਡੇ ਦਾ ਮਤਲਬ?
ਡੰਡੇ ਦਾ ਕੰਮ ਇਹ ਕਿ ਡੰਡੇ ਦਾ। ਡੰਡੇ ਦਾ ਕੰਮ ਇਸ ਤਰ੍ਹਾਂ ਕਿ ਜਿਵੇਂ ਆਪਾਂ ਬੰਦੇ ਨੂੰ ਇੱਕ ਮਾਰੀਏ, ਫਾਇਰ ਮਾਰੀਏ, 30 ਦਾ ਪਿਸਟਲ ਬੰਦੇ ਦੇ ਕ੍ਰਾਸ ਹੋ ਕੇ ਲੰਘ ਜਾਂਦੇ, ਬੰਦੇ ਕਈ ਨਰੋਏ ਅਗਲੇ ਝਾੜ ਕੇ ਵੀ ਤੁਰ ਜਾਂਦੇ ਆ। ਅੱਛਾ। ਕਈ ਇਹੋ ਜਿਹੇ ਬੰਦੇ ਤਗੜੇ ਬਹੁਤ ਸਰੀਰਾਂ ਦੇ ਹੈਗੇ ਨੇ। ਜਿਵੇਂ ਮੰਨ ਲਓ ਕਿ ਕਈ ਕਾਰਟਰੇਜ ਦਾ ਸਿਸਟਮ ਆ ਕਿ ਬਾਕੀ 30 ਦਾ ਪਿਸਟਲ ਬਹੁਤ ਜ਼ਿਆਦਾ ਖਤਰਨਾਕ ਤੇ ਬਹੁਤ ਹੀ ਜ਼ਿਆਦਾ ਪਾਵਰਫੁਲ ਆ।
ਪਾਵਰਫੁਲ।
30 ਦੇ ਨਾਲ ਦਾ ਪਿਸਟਲ ਦਾ ਪਾਵਰਫੁਲ ਕੋਈ ਨਹੀਂ ਬਣਿਆ, ਪਰ 45 ਦਾ, 30 ਦਾ ਮੈਂ ਤੁਹਾਨੂੰ ਕੰਪੈਰੀਜ਼ਨ ਦੇ ਦੱਸਣ ਦੇ ਮੁਤਾਬਕ ਦੱਸਿਆ ਕਿ 30 ਦਾ ਪਿਸਟਲ ਵੀ ਬਹੁਤ ਸਿਰਾ ਹੈ ਜਿਹੜਾ, ਤੇ 45 ਦਾ ਇਹਦਾ ਕੰਮ ਹੈ 45 ਦਾ ਪੁਸ਼ ਅਪ ਕਰਨਾ। 45 ਦਾ ਜਦੋਂ ਕਾਰਟਰੇਜ ਵੱਜਦਾ ਨਾ ਬੰਦੇ ਨੂੰ, ਬੰਦੇ ਨੂੰ ਯਾਨੀ ਕਿ ਇੱਕ ਪੈਰ ਵੀ ਨਹੀਂ ਗਾਂਹ ਪੱਟ ਸਕਦਾ, ਪੁੱਟਣ ਦਿੰਦਾ। 45 ਦਾ ਥੋੜਾ ਜਿਹਾ ਕਾਰਟਰੇਜ ਮੋਟਾ, ਇੱਕ ਮੇਨ 45 ਦਾ ਕਾਰਟਰੇਜ ਸਸਤਾ ਮਿਲ ਜਾਂਦਾ ਹੈ।
ਅੱਛਾ ਜੀ।
45 ਦਾ, 30 ਦਾ ਕਾਰਟਰੇਜ ਅੱਜ ਦੀ ਡੇਟ ਵਿੱਚ ਕਾਰਟਰੇਜ ਮਹਿੰਗਾ।
ਮਹਿੰਗਾ।
ਮਹਿੰਗਾ ਚੱਲ ਰਿਹਾ। ਮਹਿੰਗਾ ਇਸ ਤਰ੍ਹਾਂ ਚੱਲ ਰਿਹਾ ਕਿ ਬੈਕ ਸਾਈਡ ਇੰਪੋਰਟ ਐਕਸਪੋਰਟ ਨਹੀਂ ਹੋ ਰਹੀ ਤੇ ਇਹਦੀ ਡਿਮਾਂਡ ਬਹੁਤ ਜ਼ਿਆਦਾ, ਕਾਰਟਰੇਜ ਮਹਿੰਗਾ ਹੈ।
ਉਹ ਨਹੀਂ ਹੋ ਰਹੀ।
ਬਾਕੀ ਜਿਹੜੇ ਭਰਾ ਨੇ ਲੈਣਾ ਚਾਹੁੰਦਾ, ਮੇਰੀ ਸੋਚ ਮੁਤਾਬਕ ਤਾਂ 45 ਲਓ। 45 ਦੇ ਵਿੱਚ ਇਹਦੇ ਨਾਲੋਂ ਫੀਚਰ ਜ਼ਿਆਦੇ ਨੇ 30 ਨਾਲੋਂ।
ਅੱਛਾ ਜੀ।
30 ਦੇ ਵਿੱਚ ਲੌਕ ਸਿਸਟਮ ਨਹੀਂ ਹੈਗਾ, 45 ਚ ਲੌਕ ਹੈਗਾ।
ਠੀਕ ਹੈ ਜੀ। ਵੇਖੋ ਜੀ
ਮੇਨ ਚੀਜ਼ ਤੋਂ ਮੈਂ ਲੌਕ ਤੋਂ ਕਹਿਣਾ ਕਿ ਅੱਜ ਕੱਲ ਆਪਣਾ ਜਾਂ ਮੈਂ ਆਪਦੇ ਆਪ ਨੂੰ ਕਹਿ ਲਾਂ ਜਾਂ ਕੋਈ ਹੋਰ ਜਿਹੜੇ ਬੰਦੇ, ਮੇਰੇ ਵਰਗਿਆਂ ਨੂੰ ਤਾਂ ਕਿੱਥੋਂ ਨੌਲੇਜ ਇੰਨੀ ਹੈਗੀ ਆ, ਜਿਹੜੇ ਬੰਦੇ ਪੂਰੇ ਤਜਰਬੇਕਾਰ ਜਾਂ ਸ਼ਾਰਪ ਸ਼ੂਟਰ, ਸ਼ੂਟਿੰਗ ਕਰਨ ਵਾਲੇ ਲੈਵਲ ਦੇ ਬੰਦੇ ਨਾ, ਉਹ ਤਾਂ ਇਹ ਚੀਜ਼ ਨੂੰ ਸਮਝਦੇ ਹਾਂ ਵੀ ਮੇਰਾ ਪਿਸਟਲ ਨੌਕ ਕਰਕੇ ਲੋਡ 'ਚ ਰੱਖਿਆ ਹੈ।
ਹਾਂ ਹਾਂ
ਅਣਜਾਣ ਬੰਦਾ ਲੋਡ 'ਚ ਰੱਖ ਲੇ, ਕਈਆਂ ਦੇ ਪੱਟਾਂ ਦੇ ਵਿੱਚੋਂ ਗੋਲੀਆਂ ਲੰਘੀਆਂ, ਦੇਖ ਲਓ ਤੁਸੀਂ। ਬਹੁਤ ਹਾਦਸੇ ਇਹੋ ਜਿਹੇ ਹੋਏ ਨੇ ਜਿਨ੍ਹਾਂ ਨੇ ਲੋਡ ਕਰਕੇ ਰੱਖਿਆ ਤੇ ਪਿਸਟਲ ਪੱਟ 'ਚ ਗੋਲੀ ਲੰਘ ਗਈ।
ਸਹੀ ਹੈ ਜੀ, ਸਹੀ। ਰੱਖਿਆ ਲੰਘ ਗਈ।
ਠੀਕ ਹੈ ਨਾ ਜੀ? ਇਹਨੂੰ ਲੌਕ ਨਹੀਂ ਹੁੰਦਾ, 45 ਨੂੰ ਲੌਕ ਹੁੰਦਾ।
ਠੀਕ ਹੈ।
45 ਨੂੰ ਜੇ ਸੇਫਟੀ ਵਾਈਜ਼ ਦੇਖੀਏ ਨਾ, ਪੰਜਾਬੀ 'ਚ ਦੇਸੀ, ਹਾਂ, ਦੇਸੀ ਤਰੀਕਾ ਜਾਂ ਦੇਖੀਏ ਤਾਂ ਆਪਾਂ ਕਿਸੇ ਵੀ ਕੰਪਨੀ ਦਾ ਮੈਂ ਮਸ਼ਹੂਰੀ ਨਹੀਂ ਕਰ ਰਿਹਾ, ਮੈਂ ਵੈਸੇ ਕਹਿ ਰਿਹਾ ਕਿ 45 ਜਿਹੜਾ ਪਿਸਟਲ ਹੈ ਨਾ, ਉਹ ਸੇਫਟੀ ਅਨੁਸਾਰ ਇਹਦੇ ਨਾਲੋਂ ਬੈਸਟ ਆ 30 ਨਾਲੋਂ।
ਵੈਲ ਮੇਨਟੇਨ ਆ, ਬਹੁਤ ਵਧੀਆ ਆ। ਠੀਕ ਆ। ਤੇ ਬਾਈ ਸਾਰਿਆਂ ਨੂੰ ਦੱਸ ਦਈਏ ਕਿ ਅਸੀਂ ਜਿਹੜੀ ਵੀ ਆਈਟਮ ਤੁਹਾਨੂੰ ਵਿਖਾ ਰਹੇ ਆ, ਪਹਿਲਾਂ ਤਾਂ ਅਸੀਂ ਉਹਦਾ ਬਸ ਇੱਕ ਮਾਡਲ ਦੱਸਦੇ ਆ ਤੇ ਕੰਪਨੀ ਦੱਸ ਦਈਦੀ ਆ।
ਠੀਕ ਆ।
ਇਹ ਨਾ ਤਾਂ ਕਿਸੇ ਦਾ ਸਪਾਂਸਰ ਆ ਤੇ ਨਾ ਹੀ ਕਿਸੇ ਦੇ ਮਤਲਬ ਅਸੀਂ ਪ੍ਰਮੋਸ਼ਨ ਕਰ ਰਹੇ ਆ।
ਅਸੀਂ ਕਿਸੇ ਪਿਸਟਲ ਦਾ ਨਾਮ ਜਾਂ ਪ੍ਰਮੋਸ਼ਨ ਨਹੀਂ ਕਰ ਰਹੇ। ਇਹ ਸਿੰਪਲੀ ਤੁਹਾਨੂੰ 30 ਤੇ 45 ਦੇ ਵਿੱਚ ਡਿਫਰੈਂਸ ਦੱਸ ਰਹੇ ਹਾਂ ਕਿ ਕਿਹੜਾ ਆਪਾਂ ਨੂੰ ਵਧੀਆ ਲੱਗੂਗਾ।
ਡਿਫਰੈਂਸ। ਵਧੀਆ ਰਹੂਗਾ।
45 ਦਾ ਸਿਸਟਮ ਇਹ ਆ, 45 ਚ ਆਪਾਂ ਨੂੰ ਫੀਚਰ ਥੋੜੇ ਜਿਹੇ ਆਪਣੇ ਜ਼ਿਆਦਾ ਹੈਗੇ ਆ, ਲੋ ਆਪਣੇ ਲੌਕ ਸਿਸਟਮ ਹੈਗਾ, ਬਾਕੀ ਇਹਦੀ ਕਾਰਟਰੇਜ ਸਸਤੀ ਆ ਤੇ ਅੱਜ ਦੀ ਡੇਟ 'ਚ 30 ਦੀ ਕਾਰਟਰੇਜ ਮਹਿੰਗੀ ਆ।
ਜ਼ਿਆਦਾ। ਅੱਛਾ, ਇਹਦੇ ਚ ਗੋਲੀਆਂ ਪੈਂਦੀਆਂ ਆਪਣੇ 45 ਚ?
45 ਦੇ ਵਿੱਚ 8 ਗੋਲੀਆਂ ਦਾ ਵਿੱਚ ਛੋਟਾ ਮੈਗਜ਼ੀਨ, 10 ਗੋਲੀਆਂ ਦਾ ਵੱਡਾ ਮੈਗਜ਼ੀਨ।
ਅੱਛਾ ਜੀ। ਵੱਡਾ ਮੈਗਜ਼ੀਨ।
ਦੋ ਉਹਦੇ ਵਿੱਚ 17 17 ਗੋਲੀਆਂ ਦੇ ਮੈਗਜ਼ੀਨ ਦੋ ਨੇ।
ਉਹਦੇ ਚ? ਹਾਂਜੀ।
ਤੇ ਜਿਹੜਾ ਆਪਣਾ ਫੈਲਕਨ ਹੈ, ਉਹ ਇਸੇ ਤਰ੍ਹਾਂ ਸੇਮ ਹੀ 8 ਤੇ 10 ਗੋਲੀਆਂ।
ਠੀਕ ਹੈ। ਹਾਂਜੀ। ਲਓ ਵੀ ਪੰਜਾਬੀਓ, ਇਹਦੇ ਚ ਤੁਹਾਨੂੰ ਇੱਕ 38 ਤੇ 45 ਬੋਰ, ਇਹਨਾਂ ਦੋਵਾਂ ਬਾਰੇ ਜੋ ਇਹਦੇ ਸੇਫਟੀ ਫੀਚਰਸ, ਮੋਟੀ ਮੋਟੀ ਜਾਣਕਾਰੀ ਜਿਹੜੀ ਹੈਗੀ ਆ, ਇਹਦੇ ਵਿੱਚ ਮੰਨ ਕੇ ਚੱਲੋ ਵੀ ਸੇਫਟੀ ਫੀਚਰਸ ਬਹੁਤ ਘੱਟ ਨੇ, ਇਦਾਂ ਹੀ ਆ ਵੱਡੇ ਵੀਰ?
ਬਿਲਕੁਲ ਬਿਲਕੁਲ।
ਤੇ 45 ਚ ਸੇਫਟੀ ਫੀਚਰਸ ਜ਼ਿਆਦੇ ਨੇ। ਮੋਟੀ ਮੋਟੀ ਸਿੱਧੀ ਭਾਸ਼ਾ 'ਚ ਜਿਹੜੀ ਆਪਾਂ ਕਹੀਏ ਵੀ ਤੁਹਾਨੂੰ ਪਸੰਦ ਕਿਹੜਾ ਆਊਗਾ ਤੇ ਕਿਹੜੇ ਪਸੰਦ, ਵੈਸੇ ਜ਼ਿਆਦਾ ਤਾਂ ਬਾਈ ਆਹੀ ਪਸੰਦ ਆਉਣਾ ਸਾਰਿਆਂ ਨੂੰ ਤੇ 45 ਵਾਲਾ ਹੀ। ਇਹਦੇ 'ਚ ਫੀਚਰਸ ਘੱਟ ਨੇ, ਇਹਦੇ 'ਚ ਸੇਫਟੀ ਫੀਚਰਸ ਜ਼ਿਆਦਾ ਨੇ। ਇਹਦੇ 'ਚ 18 ਗੋਲੀਆਂ ਪੈਂਦੀਆਂ, ਇਹਦੇ 'ਚ 10 ਪੈਂਦੀਆਂ। ਬਾਕੀ weight wise ਮੈਂ ਕਹਿੰਦਾ ਬਾਈ ਜੀ, ਕੈਰੀ ਕਰਨਾ ਕਿਹੜਾ ਸੌਖਾ ਇਹਨਾਂ ਦੋਵਾਂ 'ਚੋਂ?
ਕੈਰੀ ਕਰਨਾ ਵੀ ਬਾਈ ਸਹੀ ਮਾਇਨੇ 'ਚ 30 ਦਾ ਅੱਡ ਥਾਂ ਹੈ, ਪਰ ਜਿਹੜਾ ਬਾਈ 45 ਦਾ ਕੈਰੀ ਕਰਨ ਦਾ ਸਿਸਟਮ ਨਾ, ਕੈਰੀ ਦੋਨੋਂ ਹੀ ਵਧੀਆ ਹੋ ਜਾਂਦੇ ਆ।
ਅੱਛਾ।
ਮੇਨ ਮੈਂ ਸੇਫਟੀ ਫੀਚਰ ਦੱਸਿਆ, ਜੇ ਤੁਸੀਂ ਕਹੋ ਕਿ 30 ਦਾ ਮੁਕਾਬਲਾ ਨਹੀਂ ਕੋਈ ਕਰ ਸਕਦਾ, ਮੈਂ ਸੇਫਟੀ ਫੀਚਰ ਤੇ ਕਹਿੰਦਾ ਸੇਫਟੀ 45 ਦੇ ਬਾਈ ਜ਼ਿਆਦੇ ਆ।
ਅੱਛਾ। ਹਾਂ ਬਈ ਵੱਡੇ ਵੀਰੇ, ਇਹ ਤਾਂ ਗੱਲ ਆਪਾਂ ਮੰਨ ਲਈ ਕਿਉਂਕਿ ਸੇਫਟੀ ਚਲੋ ਇੱਕ ਇੱਕ ਪੱਖ ਹੋ ਗਿਆ, ਪਰ ਲੋਕੀ ਨਾ ਕਈ ਵਾਰੀ ਬੰਦਾ ਹੁੰਦਾ ਯਾਰ ਡੱਬ ਚ ਅੜਾਉਣਾ।
ਤੇ ਹਾਂ ਬਾਈ ਕੈਰੀ ਕਰਨਾ, ਕੈਰੀ ਕਰਨ ਦੇ ਵਿੱਚ ਜਿਹੜਾ ਫੈਲਕਨ ਹੈ ਉਹ ਈਜ਼ੀ ਆ, ਆ ਥੋੜਾ ਜਿਹਾ ਮੋਟਾ, ਬਾਕੀ weight wise 45 ਨਾਲੋਂ ਘੱਟ ਆ, ਜਿਹੜਾ ਜੈਨੂਇਨ ਚੀਜ਼ ਆ।
ਅੱਛਾ, ਵੇਟ ਵਾਈਜ਼ ਮੈਂ ਨਾ ਇਹ ਮੈਂ ਜਦੋਂ ਤੱਕ ਮੈਨੂੰ ਬਈ ਲੱਗਦਾ ਵੀ ਜਦੋਂ ਇਹ ਆਪਾਂ ਡੱਬ 'ਚ ਬੰਦਾ ਸਿੱਧਾ ਉਡਾਉਂਦਾ ਇਹ ਵੱਜਦਾ ਜਿਹਾ ਰਹਿੰਦਾ ਅੱਗੋਂ ਵੀ ਇਹਦੀ ਬੈਰਲ ਜਿਹੜੀ ਆ ਵੱਡੀ ਆ।
ਹਾਂ, ਥੋੜਾ ਜਿਹਾ ਆਪਾਂ ਨੂੰ ਜਦੋਂ ਨਵਾਂ ਨਵਾਂ ਯੂਜ਼ ਕਰਾਂਗੇ ਨਾ, ਥੋੜੀ ਦਿੱਕਤ ਆਉਂਦੀ ਆ।
ਅੱਛਾ।
ਬਾਕੀ ਜਦੋਂ ਬੰਦਾ ਯੂਜ਼ਫੁਲ ਹੋ ਜੇ ਨਾ, ਫਿਰ ਹੌਲੀ ਹੌਲੀ ਸੈਟਿੰਗ ਹੋ ਜਾਂਦੀ, ਸੈਟਿੰਗ ਹੋ ਜਾਂਦੀ ਆ।
ਬਈ ਇਹ ਸੀ ਇਸ ਦੋਵੇਂ ਪਿਸਟਲ ਦੇ ਰਿਵਿਊ, ਤੇ ਜਿਹੜੇ ਮੇਰੇ ਵੀਰ ਨੇ ਆਪਦੇ ਚੁਆਇਸ ਨਾਲ ਲੈਣਾ ਸੀ, ਇਹਨਾਂ ਚੀਜ਼ਾਂ ਮੋਟੀ ਮੋਟੀ ਦੱਸਤੀ ਆ, ਤੇ ਮੈਂ ਜ਼ਿਆਦਾਤਰ ਦੱਸ ਹੀ ਦਿੱਤੀ ਵਿੱਚ, ਪਿੱਛੇ ਹੋਰ ਕੁਝ ਵੀ ਨਹੀਂ ਬਚਿਆ। ਇਹਨਾਂ ਦੇ ਨਾਲ ਤੁਹਾਨੂੰ ਇਹਨਾਂ ਦੇ ਸਫਾਈ ਵਾਸਤੇ ਤੇ
ਕਲੀਨਿੰਗ ਕਿੱਟ ਪੂਰੀ ਮਿਲੇਗੀ, ਸਾਰਾ ਕੁਝ ਨਾਲ।
ਦੋਵਾਂ ਦੇ ਲਈ ਕਲੀਨਿੰਗ ਕਿੱਟ ਹੈਗੀ ਆ। ਬਾਕੀ ਅਨਬਾਕਸਿੰਗ ਤੁਹਾਨੂੰ ਵਿਖਾਈ ਦਿੱਤੀ ਸਾਰੀ, ਤੇ ਜੇ ਕੋਈ ਹੋਰ ਕੋਈ ਜਾਣਕਾਰੀ ਲੈਣੀ ਆ ਤੇ ਬਾਈ ਜੀ ਮਾੜਾ ਜਿਹਾ ਨੰਬਰ ਵਗੈਰਾ ਤੇ ਸਾਰਾ ਐਡਰੈਸ ਬੋਲ ਦਿਓ।
ਬਾਈ ਜੀ, ਤੁਹਾਨੂੰ ਬਰੀਫਲੀ ਜਾਣਕਾਰੀ ਦੇਤੀ ਆਪਾਂ ਕਿ 45 ਬੋਰ ਤੇ 38 ਬੋਰ ਦੇ ਵਿੱਚ ਆਪਾਂ ਨੂੰ ਕਿਹੜਾ ਯੂਜ਼ ਕਰਨ ਵਾਸਤੇ ਆਸਾਨ ਆ ਤੇ ਕਿਹੜਾ ਪਰਫੈਕਟ ਰਹੂਗਾ, ਉਹ ਤੁਸੀਂ ਮੇਰੇ ਭਰਾ ਸਾਰੇ ਜਾਣ ਹੀ ਜਾਣ, ਤੁਹਾਨੂੰ ਦੱਸ ਦਿੱਤਾ। ਬਾਕੀ ਜਿਹੜਾ ਹੋਰ ਕੋਈ ਫੀਚਰ ਆ, ਉਹ ਨਵੇਂ ਅੱਜ ਦੀ ਡੇਟ ਵਿੱਚ ਫੀਚਰ 30 ਦੇ ਪਿਸਟਲ ਲੌਕ ਤੋਂ ਬਗੈਰ ਨਹੀਂ ਆਇਆ। ਲੌਕ ਦੇ ਵਿੱਚ ਨਵੇਂ ਜਿਹੜੇ ਆ ਲੌਕ ਤੋਂ ਬਗੈਰ ਆ ਰਹੇ ਨੇ ਹੁਣ ਤੱਕ। ਇਸ ਤੋਂ ਬਾਅਦ ਜਿਹੜੇ ਲੌਕ ਵਾਲੇ ਫੀਚਰ ਆਏ ਨੇ, ਹੁਣ ਕੈਮਸਟਾਰ ਨੇ ਕੱਢਤਾ, ਜੋ ਦੇਖਾਂਗੇ ਜਦੋਂ ਗੱਡੀ ਚੱਲੇਗੀ ਲੀਹ ਤੇ। ਅੱਜ ਦੀ ਡੇਟ ਵਿੱਚ ਇਹ ਨਿਕਲ ਰਹੇ ਨੇ। ਤੇ ਬਾਕੀ ਜੇ ਕੋਈ ਹੋਰ ਮੇਰੇ ਭਰਾ ਨੇ ਜਾਣਕਾਰੀ ਲੈਣੀ ਹੋਵੇ, ਥੱਲੇ ਆਪਣੇ ਨੰਬਰ ਮੈਂਸ਼ਨ ਕੀਤੇ ਆ, 9836700008। ਮੇਰੇ ਭਰਾ ਜਿਸ ਟਾਈਮ ਮਰਜ਼ੀ, ਐਨੀ ਟਾਈਮ ਤੁਸੀਂ ਫੋਨ ਕਰ ਸਕਦੇ ਹੋ।
ਲੋਕੀ ਕਮੈਂਟਾਂ 'ਚ ਪੁੱਛ ਰਹੇ ਸੀ, ਆਪਣਾ ਐਡਰੈਸ ਮਾੜਾ ਦੱਸ ਦਿਓ।
ਐਡਰੈਸ ਵੀਰ ਜੀ, ਆਪਾਂ ਨਾ ਕੋਟ ਈਸੇ ਖਾਂ, ਮੋਗਾ ਜ਼ਿਲ੍ਹਾ, ਕੋਟ ਈਸੇ ਖਾਂ ਦੇ ਵਿੱਚ ਆਣ ਕੇ ਚੀਮਾ ਰੋਡ ਆ, ਚੀਮਾ ਰੋਡ ਕੋਟ ਈਸੇ ਖਾਂ ਮੇਨ ਚੌਂਕ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਆਪਣਾ ਸਿੱਧੂ ਗਨ ਹਾਊਸ। ਜਿਹਨੂੰ ਮਰਜ਼ੀ ਤੁਸੀਂ ਕੋਟ ਈਸੇ ਖਾਂ ਆਣ ਕੇ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਸਕਦੇ ਸਿੱਧੂ ਗਨ ਹਾਊਸ ਬਾਰੇ, ਤੁਹਾਨੂੰ ਆਟੋਮੈਟਿਕ ਸਾਰੇ ਐਡਰੈਸ ਦੱਸ ਦੇਣਗੇ।
ਵੈਸੇ ਸਾਡੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਇਹ ਆਪਣੇ ਮੈਪਸ ਲੋਕੇਸ਼ਨ ਵੀ ਅਸੀਂ ਦਿੱਤੀ ਹੋਈ ਆ ਤੇ ਨੰਬਰ ਵੀ ਪ੍ਰੋਵਾਈਡ ਆ, ਤੇ ਉੱਥੇ ਜਾ ਕੇ ਤੁਸੀਂ ਵੇਖ ਸਕਦੇ ਜੇ। ਇੰਨੀ ਕੁ ਜਾਣਕਾਰੀ ਤੇ ਖਿਮਾ ਤੇ ਇਜਾਜ਼ਤ ਕਰ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।